ਪੰਜਾਬ ਹਰਿਆਣਾ ਹਾਈ ਕੋਰਟ ਦੇ ਕੰਪਲੈਕਸ ਵਿੱਚ ਵੱਡੀ ਘਟਨਾ ਹੁੰਦੀ ਹੈ। ਇੱਕ ਏਐਸਆਈ ਨੇ ਚੀਫ ਕੋਰਟ ਅਫਸਰ ਦੇ ਉੱਤੇ ਹੀ ਪਿਸਤੌਲ ਤਾਣ ਦਿੱਤੀ। ਕਿ ਉਸ ਦਿਨ ਹੋਇਆ ਕੀ ਅੰਦਰ?
ਇਹ ਦੋ ਕੰਸਟੇਬਲ ਲੱਗੇ ਹੋਏ ਸੀਗੇ ਜੱਜ ਸਾਹਿਬ ਦੀ ਸਿਕਿਉਰਿਟੀ 'ਚ, ਉਹਨਾਂ ਨੇ ਆਪਸੀ ਸਹਿਮਤੀ ਨਾਲ ਡਿਊਟੀ ਚੇਂਜ ਕਰ ਲੈਣੀ। ਤੇ ਜੇ ਇੰਨੀ ਗੱਲ ਕਹਿਣਾ ਵੀ ਗੁਨਾਹ ਹੈ, ਹਾਈ ਕੋਰਟ ਵੱਲੋਂ ਪੁੱਛਣਾ ਵੀ ਗੁਨਾਹ ਹੈ, ਹਾਈ ਕੋਰਟ ਦੇ ਆਥੋਰਾਈਜ਼ਡ ਆਫੀਸਰ ਵੱਲੋਂ ਪੁੱਛਣਾ ਵੀ ਗੁਨਾਹ ਹੈ, ਸਿਰਫ ਐਫ ਆਈ ਆਰ ਦਰਜ ਕਰਾਤੀ। ਮਾਨਯੋਗ ਹਾਈ ਕੋਰਟ ਨੇ ਉਹਦੀ ਕ੍ਰਿਮੀਨਲ ਕੰਟੈਂਪਟ ਕਿਉਂ ਨਹੀਂ ਜਾਰੀ ਕੀਤੀ ਉਹਨੂੰ? ਕੋਰਟ ਦੇ ਚੀਫ ਆਫੀਸਰ ਦੇ ਉੱਤੇ ਤੁਸੀਂ ਕਿਸੇ ਤਰ੍ਹਾਂ ਦੇ ਵੀ ਬਦਤਮੀਜ਼ੀ ਕਰਨ ਦਾ ਯਤਨ ਕਰੋਗੇ, ਕੁਝ ਕਰੋਗੇ, ਤੇ ਮੇਰੀ ਸਮਝ ਮੁਤਾਬਕ ਇਹ interference in the court of administration ਹੈ ਔਰ ਕੰਟੈਂਪਟ ਬਣਦੀ ਹੈ ਕੰਟੈਂਪਟ ਆਫ ਕੋਰਟ ਐਕਟ ਦੇ ਮੁਤਾਬਕ, ਤੇ ਮਾਨਯੋਗ ਹਾਈ ਕੋਰਟ ਨੂੰ ਸੰਗਿਆਨ ਲੈਣਾ ਚਾਹੀਦਾ ਸੀ।
ਏਐਸਆਈ ਨੇ ਪਹਿਲ ਕੀਤੀ ਜਾਂ ਫਿਰ ਚੀਫ ਕੋਰਟ ਅਫਸਰ ਨੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਉਹਨੇ ਪਿਸਤੌਲ ਹੀ ਤਾਣ ਦਿੱਤਾ?
ਮੈਂ ਇਸ ਮਾਮਲੇ ਉੱਤੇ ਲੋਕ ਹਿੱਤ ਯਾਚਕਾ ਦਾਇਰ ਕੀਤੀ ਹੈ। ਤਫਤੀਸ਼ ਜਿਹੜੀ ਹੈ ਚੰਡੀਗੜ੍ਹ ਪੁਲਿਸ ਦੇ ਕੋਲ ਨਹੀਂ ਹੋਣੀ ਚਾਹੀਦੀ, ਸਿਟਿੰਗ ਜੱਜ ਜਾਂ ਰਿਟਾਇਰਡ ਜੱਜ ਆਫ ਜਿਹੜਾ ਹਾਈ ਕੋਰਟ ਹੈ ਉਹਦੇ ਕੋਲ ਜਾਣੀ ਚਾਹੀਦੀ ਹੈ। ਇਹਦੇ ਉੱਤੇ ਕਰਨਲ ਬਾਠ ਦੇ ਕੇਸ ਦਾ ਹਵਾਲਾ ਦਿੱਤਾ ਮੈਂ, ਜਿਹਦੇ ਵਿੱਚ ਮੈਂ ਇਹ ਕਿਹਾ ਕਿ ਚੰਡੀਗੜ੍ਹ ਪੁਲਿਸ ਵੀ ਜਿਹੜੀ ਹੈ ਪੱਖਪਾਤ ਦੇ ਵਿੱਚ ਗਲਤਾਨ ਹੈ। ਜੇ ਉੱਥੇ ਕਰਨਲ ਬਾਠ ਦੇ ਕੇਸ ਹੀ ਸੀਬੀਆਈ ਇਨਕੁਆਇਰੀ ਜਾ ਸਕਦੀ ਹੈ, ਤੇ ਇਹ ਚੰਡੀਗੜ੍ਹ ਪੁਲਿਸ ਆਪਣੇ ਕੰਸਟੇਬਲ ਨੂੰ ਬਚਾਉਣ ਲਈ ਕਿਹੜੇ ਹੱਥ ਕੰਡੇ ਵਰਤੇਗੀ, ਇਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ।
ਤੁਹਾਨੂੰ ਇਹ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਏਐਸਆਈ ਦਿਲਬਾਗ ਸਿੰਘ, ਜਿਸ ਨੇ ਬਦਤਮੀਜ਼ੀ ਕੀਤੀ ਇੱਕ ਵੱਡੇ ਅਫਸਰ ਨਾਲ ਅਦਾਲਤ ਦੇ, ਉਸ ਨੂੰ ਪੁਲਿਸ ਬਚਾ ਸਕਦੀ ਹੈ?
ਜੇ ਕਰਨਲ ਬਾਠ ਦੇ ਕੇਸ ਵਿੱਚ ਆਪਣੇ ਇੰਨੇ ਪੁਲਿਸ ਮੁਲਾਜ਼ਮਾਂ ਨੂੰ ਬਚਾਉਣ ਦਾ ਯਤਨ ਕੀਤਾ ਜਾ ਸਕਦਾ ਹੈ, ਤੇ ਇਸ ਨੂੰ ਕਿਉਂ ਨਹੀਂ? ਸਾਡੇ ਵਕੀਲ ਸਾਹਿਬ ਸੀ ਲਖਵਿੰਦਰ ਸਿੰਘ ਅੰਮ੍ਰਿਤਸਰ ਤੋਂ, ਉਹਨਾਂ ਦੀ ਗੋਲੀ ਮਾਰ ਕੇ ਹੱਤਿਆ ਹੋ ਗਈ ਹੈ, ਤੇ ਫਿਰ ਪੁਲਿਸ ਦੀ ਗੱਲ ਤਵੱਜੋ ਮੁਸਤੈਦੀ ਇਹ ਕਿੱਥੇ ਰਹਿ ਗਈ? It should be fair investigation, ਔਰ ਫੇਅਰ ਇਨਵੈਸਟੀਗੇਸ਼ਨ ਇਹਨਾਂ ਦੇ ਪੱਲੇ ਹੀ ਨਹੀਂ।
ਛੇ ਜੁਲਾਈ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਕੰਪਲੈਕਸ ਅੰਦਰ ਇੱਕ ਘਟਨਾ ਵਾਪਰਦੀ ਹੈ। ਘਟਨਾ ਨੂੰ ਅੰਜਾਮ ਕਿਸ ਨੇ ਦਿੱਤਾ? ਦੋਸ਼ ਲੱਗੇ ਏਐਸਆਈ ਦਿਲਬਾਗ ਸਿੰਘ ਦੇ ਉੱਤੇ, ਜਿਸ ਦੀ ਜੱਜ ਦੇ ਨਾਲ ਡਿਊਟੀ ਸੀ, ਪਰ ਚੀਫ ਕੋਰਟ ਅਫਸਰ ਜਿਸ ਨੇ ਜੱਜ ਸਾਹਿਬਾਨ ਦੇ ਨਾਲ ਡਿਊਟੀ ਨੂੰ ਤੈਅ ਕਰਨਾ ਹੁੰਦਾ ਹੈ, ਉਸ ਨੂੰ ਲੈ ਕੇ ਉਸਨੇ ਜਦੋਂ ਪੁੱਛਿਆ ਉਸ ਏਐਸਆਈ ਤੋਂ, ਤਾਂ ਦਲਵਿੰਦਰ ਸਿੰਘ ਚੀਫ ਕੋਰਟ ਅਫਸਰ ਦੇ ਉੱਤੇ ਹੀ ਜਿਹੜਾ ਦਿਲਬਾਗ ਸਿੰਘ ਏਐਸਆਈ ਸੀ ਉਸਨੇ ਗੁੱਸਾ ਕੱਢਿਆ ਔਰ ਗੱਲ ਇੱਥੋਂ ਤੱਕ ਪਹੁੰਚ ਗਈ, ਸੀਸੀਟੀਵੀ ਫੁਟੇਜ ਦੇ ਵਿੱਚ ਵੀ ਇਹ ਪਾਇਆ ਜਾਂਦਾ ਹੈ ਔਰ ਪਤਾ ਲੱਗਿਆ ਕਿ ਉਸਨੇ ਆਪਣੀ ਪਿਸਟਲ ਹੀ ਉਸ ਚੀਫ ਸਿਕਿਉਰਿਟੀ ਅਫਸਰ ਦੇ ਉੱਤੇ ਤਾਣ ਦਿੱਤੀ।
ਇਸ ਮਾਮਲੇ ਨੂੰ ਵਧਦਿਆਂ ਹੋਇਆਂ ਦੇਖ ਕੇ ਸਥਾਨਕ ਖੜੇ ਲੋਕਾਂ ਨੇ ਉਸ ਨੂੰ ਕਾਬੂ ਕੀਤਾ, ਫਿਰ ਜਾ ਕੇ ਸਥਿਤੀ ਜਿਹੜੀ ਕਾਬੂ ਹੁੰਦੀ ਹੈ। ਬੇਸ਼ੱਕ ASI ਦਿਲਬਾਗ ਸਿੰਘ ਦੇ ਉੱਤੇ ਐਫ ਆਈ ਆਰ ਵੀ ਦਰਜ ਹੋ ਚੁੱਕੀ ਹੈ ਔਰ ਇਸ ਮਾਮਲੇ ਦੇ ਉੱਤੇ ਇੱਕ ਪਟੀਸ਼ਨ ਵੀ ਹੁਣ ਦਾਖਲ ਹੋਈ ਹੈ। ਐਡਵੋਕੇਟ ਜਗਮੋਹਨ ਸਿੰਘ ਭੱਟੀ, ਜਿਨ੍ਹਾਂ ਨੇ ਪਟੀਸ਼ਨ ਦਾਖਲ ਕੀਤੀ ਹੈ, ਮੰਗਲਵਾਰ ਨੂੰ ਸੁਣਵਾਈ ਹੋਣ ਜਾ ਰਹੀ ਹੈ। ਇਹ ਘਟਨਾਕ੍ਰਮ ਨੂੰ ਲੈ ਕੇ ਉਹਨਾਂ ਦਾ ਮੰਨਣਾ ਕੀ ਹੈ, ਉਹਨਾਂ ਨੇ ਆਧਾਰ ਕੀ ਬਣਾਇਆ ਪਟੀਸ਼ਨ ਨੂੰ ਲੈ ਕੇ, ਉਹ ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਐਡਵੋਕੇਟ ਸਾਹਿਬ, ਛੇ ਜੁਲਾਈ ਦਾ ਇਹ ਘਟਨਾਕ੍ਰਮ ਬਹੁਤ ਸਾਰੇ ਲੋਕਾਂ ਨੂੰ ਹੋ ਸਕਦਾ ਇਸ ਗੱਲ ਦਾ ਪਤਾ ਹੋਵੇ ਤੇ ਬਹੁਤ ਵੱਡੀ ਗਿਣਤੀ 'ਚ ਲੋਕ ਉਹ ਵੀ ਹੋਣਗੇ ਜਿਨ੍ਹਾਂ ਨੂੰ ਇਸ ਘਟਨਾ ਦਾ ਹੀ ਨਹੀਂ ਪਤਾ। ਪਹਿਲਾਂ ਮੈਂ ਛੇ ਜੁਲਾਈ ਦਾ ਘਟਨਾਕ੍ਰਮ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਉਸ ਦਿਨ ਹੋਇਆ ਕੀ ਅੰਦਰ।
ਮਾਨਯੋਗ ਹਾਈ ਕੋਰਟ ਦੇ ਵਿੱਚ ਸਿਕਿਉਰਿਟੀ ਦੇ ਨਾਂ ਥੱਲੇ ਕੁਝ ਪੁਲਿਸ ਆਫੀਸਰ ਬਹਾਏ ਹੋਏ ਨੇ। ਜੇ ਉਹ ਬਹਾਏ ਹੋਏ ਨੇ ਤੇ ਉਹ ਕਾਹਦੇ ਲਈ ਬਹਾਏ ਹੋਏ ਨੇ? ਕੁਝ ਕਰਨ ਲਈ ਜਾਂ ਕੁਝ ਨਾ ਕਰਨ ਲਈ? ਇਹ ਗੱਲ ਉਜਾਗਰ ਹੋ ਕੇ ਸਾਹਮਣੇ ਆਉਂਦੀ ਏ ਛੇ ਜੁਲਾਈ ਦੇ ਇੰਸੀਡੈਂਸ ਤੋਂ। ਹੁਣ ਤੁਸੀਂ ਇਹ ਦੇਖੋ ਵੀ ਉਹਦੇ ਵਿੱਚ ਇੱਕ ਗੱਲ ਸਾਫ਼ ਤੇ ਸਪਸ਼ਟ ਤੌਰ ਤੇ ਉੱਘੜ ਕੇ ਸਾਹਮਣੇ ਆਉਂਦੀ ਏ ਕਿ chief court officer within bracket maintenance ਉਹਨਾਂ ਦਾ ਡੈਜ਼ੀਗਨੇਸ਼ਨ ਹੈ, ਜਿਨ੍ਹਾਂ ਨੇ ਸਾਰੀ ਹਾਈ ਕੋਰਟ ਦੀ ਦੇਖਭਾਲ, ਰੱਖ ਰਖਾਓ, ਮੇਨਟੇਨੈਂਸ ਜਿਹੜੀ ਹੈ ਉਹਨਾਂ ਨੇ ਕਰਨੀ ਹੁੰਦੀ ਹੈ। ਤੇ ਮਾਨਯੋਗ ਹਾਈ ਕੋਰਟ ਦੇ ਜਿਹੜੇ ਜੱਜ ਨੇ, ਉਹਨਾਂ ਨੇ ਜਿਵੇਂ ਜਿਵੇਂ ਆਰਡਰਸ ਦੇਣੇ ਨੇ, ਕਿਹੜੀ ਸਿਕਿਉਰਿਟੀ ਕਿਵੇਂ ਕਿਸ ਤਰ੍ਹਾਂ ਕਿਸ ਹਿਸਾਬ ਨਾਲ ਚੱਲੇਗੀ, ਆਏਗੀ ਜਾਏਗੀ, ਉਹਦੇ ਉੱਤੇ ਉਹਨਾਂ ਨੇ ਜਿਹੜਾ ਕੰਸਰਨਡ ਚੰਡੀਗੜ੍ਹ ਦਾ ਪੁਲਿਸ ਇੰਚਾਰਜ ਹੈ ਉਹਦੇ ਨਾਲ ਗੱਲ ਕਰਕੇ ਉਹਨੂੰ ਕਹਿ ਕੇ ਵੀ ਆਹ ਸਾਡੀ ਰਿਕੁਆਇਰਮੈਂਟ ਹੈ ਇਸ ਤਰ੍ਹਾਂ ਤੇ ਇਹ ਚੀਜ਼ ਹੈ। ਹੁਣ ਇਹ ਜਿਹੜੀ ਘਟਨਾਕ੍ਰਮ ਹੋਇਆ, ਇਹਦੇ ਵਿੱਚ ਇਹ ਸੀ ਕਿ ਦੋ ਕੰਸਟੇਬਲ ਲੱਗੇ ਹੋਏ ਸੀਗੇ ਜੱਜ ਸਾਹਿਬ ਦੀ ਸਿਕਿਉਰਿਟੀ 'ਚ।
ਜੀ।
ਉਹਨਾਂ ਨੇ ਆਪਸੀ ਸਹਿਮਤੀ ਨਾਲ ਡਿਊਟੀ ਚੇਂਜ ਕਰ ਲੈਣੀ,
ਹੂੰ
ਤੇ ਜੇ ਇੰਨੀ ਗੱਲ ਕਹਿਣਾ ਵੀ ਗੁਨਾਹ ਹੈ, ਹਾਈ ਕੋਰਟ ਵੱਲੋਂ ਪੁੱਛਣਾ ਵੀ ਗੁਨਾਹ ਹੈ, ਹਾਈ ਕੋਰਟ ਦੇ ਆਥੋਰਾਈਜ਼ਡ ਆਫੀਸਰ ਵੱਲੋਂ ਪੁੱਛਣਾ ਵੀ ਗੁਨਾਹ ਹੈ, ਤੇ ਫਿਰ ਇਹ ਗੁਨਾਹ ਵਾਕਈ ਗੁਨਾਹ ਹੈ।
ਜੀ, ਹੂੰ
ਤੇ ਇਹਦੇ ਉੱਤੇ ਸਾਡੀ ਮਾਨਯੋਗ ਹਾਈ ਕੋਰਟ ਨੇ ਬੜਾ ਛੋਟਾ ਕੰਮ ਕੀਤਾ, ਕੋਈ ਜ਼ਿਆਦਾ ਵੱਡਾ ਨਹੀਂ ਕੀਤਾ,
ਹੂੰ
ਸਿਰਫ ਐਫ ਆਈ ਆਰ ਦਰਜ ਕਰਾਤੀ।
ਹੂੰ
ਮਾਨਯੋਗ ਹਾਈ ਕੋਰਟ ਨੇ court on its own motion ਜਿਹੜੀ ਹੈ ਉਹਦੀ ਕ੍ਰਿਮੀਨਲ ਕੰਟੈਂਪਟ ਕਿਉਂ ਨਹੀਂ ਜਾਰੀ ਕੀਤੀ ਉਹਨੂੰ?
ਹੂੰ
ਸਾਡੇ ਕੋਲ ਉਣਾਹਠ ਹਾਈ ਕੋਰਟ, ਉਣਾਹਠ ਜੱਜ ਨੇ ਹਾਈ ਕੋਰਟ ਦੇ, ਉਣਾਹਠ ਤੇ ਉਣਾਹਠ ਜਿਹੜੀਆਂ ਕੋਰਟਸ ਨੇ ਕਿਸੇ ਨੇ ਵੀ ਦਮ ਨਹੀਂ ਦਿਖਾਇਆ ਕਿ ਸੀਓ ਮੋਟੋ ਪਾਵਰ ਐਕਸਰਸਾਈਜ਼ ਕਰਕੇ ਕ੍ਰਿਮੀਨਲ ਕੰਟੈਂਪਟ ਦਾ ਇਹ ਆਫੈਂਸ ਬਣਦਾ ਹੈ, ਕਿਉਂਕਿ it is interference in the administration of justice.
ਜੀ,
ਜਦੋਂ ਤੁਸੀਂ ਕੋਰਟ ਦੇ ਚੀਫ ਆਫੀਸਰ ਦੇ ਉੱਤੇ ਤੁਸੀਂ ਕਿਸੇ ਤਰ੍ਹਾਂ ਦੇ ਵੀ ਬਦਤਮੀਜ਼ੀ ਕਰਨ ਦਾ ਯਤਨ ਕਰੋਗੇ, ਕੁਝ ਕਰੋਗੇ, ਤੇ ਮੇਰੀ ਸਮਝ ਮੁਤਾਬਕ ਇਹ interference in the court of administration ਹੈ ਔਰ ਕੰਟੈਂਪਟ ਬਣਦੀ ਹੈ ਕੰਟੈਂਪਟ ਆਫ ਕੋਰਟ ਐਕਟ ਦੇ ਮੁਤਾਬਕ, ਤੇ ਮਾਨਯੋਗ ਹਾਈ ਕੋਰਟ ਨੂੰ ਸੰਗਿਆਨ ਲੈਣਾ ਚਾਹੀਦਾ ਸੀ।
ਪਰ ਐਡਵੋਕੇਟ ਸਾਹਿਬ, ਇਹ ਵੀ ਹੋ ਸਕਦਾ ਹੈ ਕਿ ਮਾਣਯੋਗ ਹਾਈ ਕੋਰਟ ਨੇ ਐਫ ਆਈ ਆਰ ਦਰਜ ਕਰਨ ਦਾ ਹੁਕਮ ਇਸ ਕਰਕੇ ਦਿੱਤਾ ਕਿ ਫਿਲਹਾਲ ਇਹਦੀ ਇਨਵੈਸਟੀਗੇਸ਼ਨ ਕਰੋ, ਸੀਸੀਟੀਵੀ ਫੁਟੇਜ ਵੇਖੋ ਕਿ ਪਹਿਲ ਕਿਸ ਨੇ ਕੀਤੀ, ASI ਨੇ ਪਹਿਲ ਕੀਤੀ ਜਾਂ ਫਿਰ ਚੀਫ ਕੋਰਟ ਅਫਸਰ ਨੇ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਉਹਨੇ ਪਿਸਤੌਲ ਹੀ ਤਾਣ ਦਿੱਤਾ।
ਮੈਂ ਇਸ ਮਾਮਲੇ ਉੱਤੇ ਲੋਕ ਹਿੱਤ ਯਾਚਕਾ ਦਾਇਰ ਕੀਤੀ ਹੈ ਤੇ ਮੈਂ ਚੀਫ ਕੋਰਟ ਨੂੰ ਇਹ ਬੇਨਤੀ ਕੀਤੀ ਵੀ ਇਹਨੂੰ ਮੰਗਲਵਾਰ ਲਈ ਲਾ ਦਿੱਤਾ ਜਾਵੇ, ਜਿਹੜੀ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਕਰ ਲਈ।
ਹੂੰ ਜੀ,
ਮੈਂ ਇਸ ਦੇ ਵਿੱਚ ਤਿੰਨ ਚਾਰ ਚੀਜ਼ਾਂ ਕਹੀਆਂ ਨੇ।
ਹੂੰ
ਕੋਰਟ ਨੇ ਸੁਓ ਮੋਟੋ ਪਾਵਰ ਐਕਸਰਸਾਈਜ਼ ਕਰਕੇ ਕ੍ਰਿਮੀਨਲ ਕੰਟੈਂਪਟ ਕਿਉਂ ਨਹੀਂ ਚਲਾਈ?
ਹੂੰ
ਤਫਤੀਸ਼ ਜਿਹੜੀ ਹੈ ਚੰਡੀਗੜ੍ਹ ਪੁਲਿਸ ਦੇ ਕੋਲ ਨਹੀਂ ਹੋਣੀ ਚਾਹੀਦੀ, ਸਿਟਿੰਗ ਜੱਜ ਜਾਂ ਰਿਟਾਇਰਡ ਜੱਜ ਆਫ ਜਿਹੜਾ ਹਾਈ ਕੋਰਟ ਹੈ ਉਹਦੇ ਕੋਲ ਜਾਣੀ ਚਾਹੀਦੀ ਹੈ, ਕਿਉਂਕਿ ਇਹਦੇ ਉੱਤੇ ਕਰਨਲ ਬਾਠ ਦੇ ਕੇਸ ਦਾ ਹਵਾਲਾ ਦਿੱਤਾ ਮੈਂ, ਜਿਹਦੇ ਵਿੱਚ ਮੈਂ ਇਹ ਕਿਹਾ ਕਿ ਚੰਡੀਗੜ੍ਹ ਪੁਲਿਸ ਵੀ ਜਿਹੜੀ ਹੈ ਪੱਖਪਾਤ ਦੇ ਵਿੱਚ ਗਲਤਾਨ ਹੈ ਔਰ ਉਹਨਾਂ ਨੇ ਜਿਹੜੀ ਹੈ ਇਸ ਚੀਜ਼ ਨੂੰ ਦੇਖਦੇ ਹੋਇਆਂ ਮਾਨਯੋਗ ਹਾਈ ਕੋਰਟ ਦੇ ਵਿੱਚ ਬੇਨਤੀ ਕੀਤੀ ਕਿ ਇਹ ਸੀਬੀਆਈ ਇਨਕੁਆਇਰੀ ਕਰਾ ਦਿੱਤੀ ਜਾਵੇ ਔਰ ਸੀਬੀਆਈ ਇਨਕੁਆਇਰੀ ਦੇਣੀ ਪੈ ਗਈ, ਮਾਨਯੋਗ ਹਾਈ ਕੋਰਟ ਨੂੰ ਆਰਡਰ ਕਰ ਦਿੱਤੇ ਕਰਨਲ ਬਾਠ ਦੇ।
ਜੀ, ਹੂੰ ਜੀ, ਹੂੰ
ਜੇ ਉੱਥੇ ਕਰਨਲ ਬਾਠ ਦੇ ਕੇਸ ਹੀ ਸੀਬੀਆਈ ਇਨਕੁਆਇਰੀ ਜਾ ਸਕਦੀ ਹੈ ਤੇ ਇਹ ਚੰਡੀਗੜ੍ਹ ਪੁਲਿਸ ਆਪਣੇ ਕਨਸਟੇਬਲ ਨੂੰ ਬਚਾਉਣ ਲਈ ਕਿਹੜੇ ਹੱਥ ਕੰਡੇ ਵਰਤੇਗੀ, ਇਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਕਰਨਲ ਬਾਠ ਦਾ ਜਿਹੜਾ ਕੇਸ ਹੈ ਸਰੇਆਮ ਸਪਸ਼ਟ ਉਜਾਗਰ ਕਰਦਾ ਇਨਵੈਸਟੀਗੇਸ਼ਨ ਨੂੰ।
ਹੂੰ ਜੀ,
ਤੇ ਮੈਂ ਹੁਣ ਇਹ ਵੀ ਕਹਿਣਾ ਕਿ ਇਨਵੈਸਟ ਪੁਲਿਸ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਨਾਲ ਆਮ ਲੋਕਾਂ ਨਾਲ ਧੱਕਾ ਹੋ ਜਾਂਦਾ।
ਹੂੰ ਹੂੰ ਹੂੰ
ਔਰ ਕਰਨਲ ਬਾਠ ਦਾ ਕੇਸ ਜਿਹੜਾ ਉਹ ਸਾਹਮਣੇ ਹੈ ਤੇ ਇਹ ਚੀਫ ਕੋਰਟ ਆਫੀਸਰ ਦਾ ਕੇਸ ਸਾਹਮਣੇ ਹੈ।
ਜੀ, ਹੂੰ
ਹੁਣੇ ਪਿੱਛੇ ਜਿਹਾ ਇੱਕ ਸਾਡੇ ਵਕੀਲ ਸਾਹਿਬ ਸੀ ਲਖਵਿੰਦਰ ਸਿੰਘ ਅੰਮ੍ਰਿਤਸਰ ਤੋਂ, ਉਹਨਾਂ ਦੀ ਗੋਲੀ ਮਾਰ ਕੇ ਹੱਤਿਆ ਹੋ ਗਈ ਹੈ।
ਜੀ, ਹੂੰ
ਇਸ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਇੱਦਾਂ ਦੇ ਕਾਰਜਕ੍ਰਮ ਚੱਲਦੇ ਪਏ ਨੇ।
ਹੂੰ
ਤੇ ਫਿਰ ਪੁਲਿਸ ਦੀ ਗੱਲ ਤਵੱਜੋ ਮੁਸਤੈਦੀ ਇਹ ਕਿੱਥੇ ਰਹਿ ਗਈ ਤੇ ਕਿਵੇਂ ਤੇ ਕਿਸ ਹਿਸਾਬ ਨਾਲ ਕਿੱਥੇ ਕਿੱਥੇ ਜਾ ਕੇ ਰਹਿ ਗਈ ਜਾਂ ਖਹਿ ਗਈ, ਇਹ ਇੱਕ ਆਪਣੇ ਆਪ ਦੇ ਵਿੱਚ ਆਉਣ ਵਾਲੇ ਸਵਾਲ ਨੇ। ਜਦੋਂ ਸਾਡੀ ਮਾਨਯੋਗ ਹਾਈ ਕੋਰਟ ਜਾਂ ਸੁਪਰੀਮ ਕੋਰਟ ਇਹ ਕਹਿੰਦੀ ਹੈ ਪੁਲਿਸ ਇਨਵੈਸਟੀਗੇਸ਼ਨ, ਤੇ ਉਹਦੇ ਨਾਲ ਇਹ ਵੀ ਗੱਲ ਆਉਂਦੀ ਹੈ it should be fair, it should be fair investigation, ਔਰ ਫੇਅਰ ਇਨਵੈਸਟੀਗੇਸ਼ਨ ਇਹਨਾਂ ਦੇ ਪੱਲੇ ਹੀ ਨਹੀਂ।
ਤੁਹਾਨੂੰ ਇਹ ਲੱਗਦਾ ਹੈ ਕਿ ਇਸ ਮਾਮਲੇ ਵਿੱਚ ASI ਦਿਲਬਾਗ ਸਿੰਘ, ਜਿਸ ਨੇ ਬਦਤਮੀਜ਼ੀ ਕੀਤੀ ਇੱਕ ਵੱਡੇ ਅਫਸਰ ਨਾਲ ਅਦਾਲਤ ਦੇ, ਉਸ ਨੂੰ ਪੁਲਿਸ ਬਚਾ ਸਕਦੀ ਹੈ?
ਜੇ ਕਰਨਲ ਬਾਠ ਦੇ ਕੇਸ ਵਿੱਚ ਆਪਣੇ ਇੰਨੇ ਪੁਲਿਸ ਮੁਲਾਜ਼ਮਾਂ ਨੂੰ ਬਚਾਉਣ ਦਾ ਯਤਨ ਕੀਤਾ ਜਾ ਸਕਦਾ ਹੈ ਤੇ ਇਸ ਨੂੰ ਕਿਉਂ ਨਹੀਂ?
ਹੂੰ
ਜਿਹੜਾ ਸਾਡੀ ਹਾਈ ਕੋਰਟ ਹੈ, ਮੈਂ ਇਹ ਕਹਿੰਦਾ ਸਾਡੀ ਹਾਈ ਕੋਰਟ ਦੇ ਵਿੱਚ ਜੋ ਇਹ ਇਨਸੀਡੈਂਸ ਹੋਇਆ, ਇਹ chief court police of chief court officer ਦੇ ਉੱਤੇ ਹਮਲਾ ਨਾ ਹੋ ਕੇ ਹਾਈ ਕੋਰਟ ਦੇ ਉੱਤੇ ਹਮਲਾ ਹੈ। ਪੁਲਿਸ ਦੇ ਦਿਲ ਤੇ ਦਰਿਆ ਦੇ ਲਈ ਵੇਖ ਲਓ ਕਿੱਥੋਂ ਤੱਕ ਖੁੱਲ੍ਹ ਚੁੱਕੀ ਏ। ਇਹ ਕਿਉਂ ਖੁੱਲ੍ਹੀ ਏ? ਕਿਉਂਕਿ ਸਾਡੀਆਂ ਮਾਨਯੋਗ ਹਾਈ ਕੋਰਟਾਂ ਜਿਹੜੀਆਂ, ਆਮ ਆਦਮੀ ਦਾ ਜਿਹੜਾ ਕੇਸ ਹੈ, ਪੁਲਿਸ ਇਨਵੈਸਟੀਗੇਸ਼ਨ ਕਰੇਗੀ ਜੀ, ਫਿਰ ਦੇਖਾਂਗੇ ਜੀ ਕੀ ਹੈ। ਤੇ ਪੁਲਿਸ ਇਨਵੈਸਟੀਗੇਸ਼ਨ ਹਮੇਸ਼ਾ ਹੀ ਜਿਹੜੀ ਹੈ ਸ਼ੋਡੀ ਹੁੰਦੀ ਹੈ ਔਰ ਕਿਸੇ ਨਾ ਕਿਸੇ ਤਰ੍ਹਾਂ ਉਹ ਚੈਲੰਜ ਹੁੰਦੀ ਹੈ ਕੋਰਟ ਦੇ ਵਿੱਚ, ਤੇ ਮਾਨਯੋਗ ਅਦਾਲਤਾਂ ਦਾ ਕੰਮ ਵੱਧ ਜਾਂਦਾ। ਇਸ ਵੇਲੇ ਸਮੇਂ ਦੀ ਨਜ਼ਾਕਤ ਹੈ ਉਸ ਦੇ ਉੱਤੇ ਸੋਚਣ ਦੀ ਕਿ ਪੁਲਿਸ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਨਾ ਹੋ ਕੇ ਇੱਕ ਐਸੀ ਇਨਵੈਸਟੀਗੇਟਿੰਗ ਏਜੰਸੀ ਬਣਾਈ ਜਾਏ ਜਿਹਦੀ ਮੋਨੀਟਰਿੰਗ ਜਿਹੜੀ ਹੈ ਪੰਜਾਬ, ਹਰਿਆਣਾ, ਹਿਮਾਚਲ ਦੀ ਜਿਹੜੀ ਟੈ ਪੰਜਾਬ, ਹਰਿਆਣਾ, ਚੰਡੀਗੜ੍ਹ ਦੀ ਜਿਹੜੀ ਟੈਰੀਟਰੀ ਹੈ, ਉਸ ਦੀ ਮੋਨੀਟਰਿੰਗ ਜਿਹੜੀ ਹੈ ਮਾਨਯੋਗ ਹਾਈ ਕੋਰਟ ਦਾ ਸਿਟਿੰਗ ਜੱਜ ਕਰੇ। ਮੈਂ ਇੱਥੇ ਇਹ ਬੇਨਤੀ ਕੀਤੀ ਹੈ ਇਸ ਪੀ I L ਦੇ ਵਿੱਚ।
ਜੀ। ਤੁਹਾਡਾ ਮਕਸਦ ਹੀ ਇਹ ਸੀ ਕਿ ਇਸ ਕੇਸ ਦਾ ਵੀ ਨਿਤਾਰਾ ਹੋਵੇ ਤੇ ਇਸ ਤਰ੍ਹਾਂ ਭਵਿੱਖ ਵਿੱਚ ਕੋਈ ਘਟਨਾ ਨਾ ਵਾਪਰੇ, ਇਸ ਕਰਕੇ ਤੁਸੀਂ ਇਹ ਜਿਹੜੀ ਪੀ I L ਦਰਜ ਕੀਤੀ।
ਨਹੀਂ, ਜੇ ਹੁਣ ਤੁਸੀਂ ਇਹ ਦੇਖੋ, ਸਿਕਿਉਰਿਟੀ ਆਫਿਸ ਬਣਿਆ ਹੋਇਆ, ਪੁਲਿਸ ਪੁਲਿਸ ਸਿਕਿਉਰਿਟੀ ਜਿਹੜੀ ਹੈ ਉੱਥੇ ਪੋਸਟ ਹੈਗੀ ਹੈ ਸਾਡੀ ਹਾਈ ਕੋਰਟ ਦੇ ਵਿੱਚ, ਚੌਕਾ ਤੇ ਲਈ ਹੈ।
ਜੀ।
ਜੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਜੇ ਉਹਨਾਂ ਨੇ ਕੰਪਲੇਂਟ ਨਹੀਂ ਲਈ, ਉਹ ਕਹਿੰਦੇ ਜੀ ਪੁਲਿਸ ਥਾਣੇ ਜਾ ਕੇ ਕਰੋ, ਸੈਕਟਰ ਤਿੰਨ ਦੀ ਜਿਹੜੀ ਹੈ ਟੈਰੀਟਰੀ ਉਹ ਲੱਗਦੀ ਹੈ, ਉਹਨਾਂ ਦੀ ਜੁਰਿਸਡਿਕਸ਼ਨ ਹੈ।
ਇਹ ਉਸ ਪੋਸਟ ਵਾਲੇ ਅਧਿਕਾਰੀਆਂ ਨੇ, ਮੁਲਾਜ਼ਮਾਂ ਨੇ ਕਿਸ ਨੂੰ ਕਿਹਾ ਕਿ ਥਾਣੇ ਜਾ ਕੇ ਕਰੋ?
ਤੇ ਤੇ ਉਹਨਾਂ ਨੇ ਆਪਣੇ ਆਪ ਵਿੱਚ ਕੀਤੀ ਕਿਉਂ ਨਹੀਂ? ਉਹਨਾਂ ਨੇ ਆਪਣੇ ਆਪ ਨੂੰ ਕਿਹਾ ਜਾਂ ਕਿਸੇ ਨੂੰ ਕਿਹਾ? ਗੱਲ ਤੇ ਉਜਾਗਰ ਹੋ ਰਹੀ ਹੈ ਨਾ ਵੀ ਉਹ ਕਾਹਦੇ ਲਈ ਬੈਠੇ ਨੇ ਉੱਤੇ, ਫਿਰ
ਹੂੰ
ਕੀ ਸਿਕਿਉਰਿਟੀ ਕਰ ਰਹੇ ਨੇ ਉਹ?
ਹੂੰ
ਸਵਾਲ ਇਸ ਚੀਜ਼ ਦਾ। ਇਹ ਮੁੱਦਾ ਵੀ ਇਸ ਪੀ I L ਦੇ ਵਿੱਚ ਮੈਂ ਉਠਾਇਆ।
ਤਾਂ ਇਸ ਪੀ I L ਦੇ ਵਿੱਚ ਤਾਂ ਚਲੋ ਮੰਗਲਵਾਰ ਨੂੰ ਸੁਣਵਾਈ ਹੋਣੀ ਹੈ, ਜੱਜ ਸਾਹਿਬ ਵੀ ਦੇਖਦੇ ਇਸ ਤੇ ਕੀ ਟਿੱਪਣੀ ਕਰਦੇ ਨੇ, ਪਰ ਇਸ ਮਾਮਲੇ ਦੇ ਵਿੱਚ ਜਿੱਥੇ ਕੋਰਟ ਕੰਪਲੈਕਸ ਦੇ ਅੰਦਰ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਸ ਦਾ ਮਤਲਬ ਸੜਕਾਂ ਤੇ, ਚੁਰਾਹੇ ਤੇ ਲੋਕਾਂ ਨਾਲ ਕੀ ਹੁੰਦਾ ਹੋਊਗਾ ਪੁਲਿਸ ਦੀਆਂ ਵਧੀਕੀਆਂ ਜ਼ਿਆਦਤੀਆਂ ਨੂੰ ਲੈ ਕੇ?
ਇਹ ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ। ਇੱਕ ਵਾਰੀ ਵੀਡੀਓ ਕਲਿੱਪਿੰਗ ਆਈ ਸੀ ਤਰਨ ਤਾਰਨ ਦੀ ਲੜਕੀ ਦੇ ਉੱਤੇ ਕਿਵੇਂ ਪੁਲਿਸ ਵਾਲੇ ਜ਼ਿਆਦਤੀ ਕਰ ਰਹੇ ਨੇ।
ਹੂੰ
ਮਾਨਯੋਗ ਸੁਪਰੀਮ ਕੋਰਟ ਨੇ ਉਹਦਾ ਸੰਗਿਆਨ ਲੈਂਦੇ ਹੋਏ ਉਹਦੇ ਉੱਤੇ ਕਾਰਵਾਈ ਕੀਤੀ ਸੀ। ਤੇ ਇੱਕ ਇਹ ਵੀ ਇੰਸੀਡੈਂਸ ਹੈ ਕਿ police is an organised gang of dacoits in dress. ਇਹ ਉੱਨੀ ਸੌ ਸੱਠ ਦੇ ਨੇੜੇ ਤੇੜੇ ਦੀ ਗੱਲ ਹੈ।
ਹੂੰ
ਇਹਨਾਂ ਪੈਂਹਠਾਂ ਸਾਲਾਂ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਹੋਏ ਨੇ, ਸੁਧਰੇ ਨਹੀਂ। ਮੈਂ ਇੱਕ ਵਾਰੀ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਇੱਕ ਪਟੀਸ਼ਨ ਦੇ ਵਿੱਚ ਇਹ ਗੱਲ ਕਹੀ ਜਦੋਂ ਮੈਂ ਪਲੀਡ ਕਰ ਰਿਹਾ ਸੀ। ਉਹ ਕਹਿੰਦੇ ਰਿਸਪੋਂਡੈਂਟ? ਮੈਂ ਕਿਹਾ ਜੀ ਪੁਲਿਸ ਆਫੀਸ਼ੀਅਲਸ ਨੇ। ਕਹਿੰਦੇ ਪੁਲਿਸ? ਮੈਂ ਕਿਹਾ ਜੀ ਇਸ ਪੁਲਿਸ ਨੂੰ ਤੁਸੀਂ ਨੀਦਰਲੈਂਡ, ਜਿਹੜਾ ਇੱਕ ਕ੍ਰਾਈਮ ਫ੍ਰੀ ਕੰਟਰੀ ਹੈ, ਉੱਥੇ ਭੇਜ ਦਿਓ।
ਹਫਤੇ ਜਾ ਕੇ ਇੱਕ ਹਜ਼ਾਰ ਪਰਸੈਂਟ ਇਹ ਕਰ ਦੇਣਗੇ ਕ੍ਰਾਈਮ, ਇੰਨਾ ਸਪੀਡ ਨਾਲ ਕੰਮ ਕਰਨਗੇ, ਇੰਨਾ ਇੰਟਰਨੈਸ਼ਨਲ ਇਹਨਾਂ ਦਾ ਨੇਮ ਫੇਮ ਹੈ, ਭਾਰਤ ਦੇ ਵਿੱਚ ਨੇਮ ਫੇਮ ਹੈ। ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ ਤੁਹਾਡੇ ਸਾਹਮਣੇ, ਤੁਹਾਡੇ ਨਿਊਜ਼ ਚੈਨਲ ਦੇ ਥਰੂ ਇਹ ਗੱਲ ਕਹਿ ਰਿਹਾ ਮੈਂ ਇਸ ਵੀਡੀਓ ਦੇ ਰਾਹੀਂ ਕਿ ਅੱਜ ਦੀ ਖਬਰ ਹੈ ਕਿ ਪੰਜ ਐਨਕਾਊਂਟਰ ਡੇਲੀ ਹੋ ਰਹੇ ਨੇ ਯੂਪੀ ਦੇ ਵਿੱਚ। ਤੇ ਜਦੋਂ ਇਤਿਹਾਸ ਪੜ੍ਹੀਦਾ ਸੀ, ਇਹ ਦੇਖੀਦਾ ਸੀ ਬਈ ਸ਼ਿਲਪਕਾਰੀ, ਚਿੱਤਰਕਾਰੀ, ਰਾਗ, ਗੀਤ, ਸੰਗੀਤ ਜਾਂ ਹੋਰ ਜਿਸ ਰਾਜ ਦੇ ਵਿੱਚ ਪ੍ਰਫੁੱਲਤ ਹੁੰਦਾ ਸੀ, ਉਸ ਰਾਜ ਦੀ ਜਿਹੜੀ ਸੀ ਕਾਨੂੰਨ ਵਿਵਸਥਾ ਲੋਕ ਉੱਥੋਂ ਭਾਂਪਦੇ ਸੀ ਤੇ ਉੱਥੇ ਆ ਕੇ ਆਪਣਾ ਬਿਜ਼ਨਸ ਕਰਦੇ ਸੀ, ਰਹਿਣਾ ਪਸੰਦ ਕਰਦੇ ਸੀ। ਅੱਜ ਭਾਰਤ ਦੇ ਵਿੱਚ ਕਈ ਕੰਟਰੀਜ਼ ਐਸੇ ਨੇ, ਅਫਸੋਸ ਨਾਲ ਕਹਿਣਾ ਪੈ ਰਿਹਾ, ਜਿਹੜੇ ਐਡਵਾਈਜ਼ਰੀ ਜਾਰੀ ਕਰ ਰਹੇ ਨੇ ਆਪਣੇ ਸਿਟੀਜ਼ਨਸ ਨੂੰ ਕਿ ਉੱਥੇ ਨਹੀਂ ਜਾਣਾ ਤੁਸੀਂ, ਉੱਥੇ ਦੇ ਕਾਨੂੰਨ ਦੇ ਹਾਲਾਤ ਤੁਹਾਡੇ ਲਈ ਠੀਕ ਨਹੀਂ। ਤੁਹਾਡੇ ਸਾਹਮਣੇ ਕਈ ਪੋਲੀਟੀਸ਼ੀਅਨਸ ਨੇ ਜਿਹੜੀਆਂ ਵਿਦੇਸ਼ੀ ਨਾਰਾਂ ਆਈਆਂ ਇੱਥੇ, ਉਹਨਾਂ ਦਾ ਨਾਲ ਕੀ ਬਦਸਲੂਕੀ ਕੀਤੀ ਤੇ ਫਿਰ ਉਹ ਕਿਉਂ ਆਪਣੇ ਨਾਗਰਿਕਾਂ ਨੂੰ ਅਗਾਹ ਨਹੀਂ ਕਰਨਗੇ? ਇਹ ਜਿਹੜੀ ਇਹ ਸਾਡੇ ਦੇਸ਼ ਦੀ ਤਸਵੀਰ ਜਿਹੜੀ ਹੈ, ਇਹਦਾ ਅਕਸ ਜਿਹੜਾ ਹੈ, ਇਹ ਕੋਈ ਇੰਨਾ ਜੇ ਸਾਫ਼ ਹੋ ਜਾਵੇ ਤੇ ਮੇਰਾ ਖਿਆਲ ਹੈ ਕਿ ਭਾਰਤ ਦੀ ਜਿਹੜੀ ਪੰਜ ਟ੍ਰਿਲੀਅਨ ਡਾਲਰ ਦੀ ਇਕਨੋਮੀ ਸੀਗੀ, ਮੋਦੀ ਜੀ ਨੇ ਜਿਹੜੀ ਕਹੀ ਸੀ, ਉਹ ਜ਼ਰੂਰ ਹੋ ਜਾਂਦੀ ਹੈ। ਇਸ ਵੇਲੇ ਤੇ ਜਿਹੜੀ ਪੰਜ ਟ੍ਰਿਲੀਅਨ ਡਾਲਰ ਕੋਈ ਅੱਗੇ ਵਧੀ ਹੈ ਜਾਂ ਨਹੀਂ ਵਧੀ, ਪੰਜ ਟ੍ਰਿਲੀਅਨ ਡਾਲਰ ਵੱਲ ਅੱਗੇ ਵਧਿਆ ਕਿ ਨਹੀਂ ਵਧਿਆ ਸਾਡੇ ਇਕਨੋਮੀ, ਲੇਕਿਨ ਇੱਕ ਗੱਲ ਜ਼ਰੂਰ ਹੈ, ਅਮਰੀਕਾ ਨੂੰ ਇਹ ਕਹਿਣਾ ਪੈ ਗਿਆ, India is the weak economy. ਅਫਸੋਸ ਨਾਲ ਇਹ ਗੱਲ ਮੈਂ ਕਹਿ ਰਿਹਾ, ਕੋਈ ਖੁਸ਼ੀ ਨਾਲ ਨਹੀਂ ਕਹਿ ਰਿਹਾ।
ਬਹੁਤ ਸ਼ੁਕਰੀਆ ਜੀ।